ਗਰੀਬ ਘਰ ਹੈ, ਜਿਸ ਦੇ ਉੱਪਰ ਦੇਖਿਓ ਕਿ ਅੱਜ ਇੱਕ ਛੋਟੀ ਜਿਹੀ ਬੱਚੀ ਹੈ ਬਿਲਕੁਲ ਜਿਹੜੀ ਆਪਣੀ ਮਾਂ ਗੀ ਲੜਾ ਦੀ ਹੈ। ਉਹ ਦੇਖੋ ਕਿ ਛੋਟੀ ਜਿਹੀ ਬੱਚੀ ਛੱਡੀਏ, ਜਿਹੜੀ ਦੀ ਮਾਂ ਹੈ ਬੱਸੀ ਦੁੱਧ ਪੀਂਦੀ ਬੱਸੀ ਹੈ ਜਿਹੜੀ ਹੈ ਕਿ ਉਹ ਚੋਰ ਲਈ ਰਫੂ ਚੱਕਰ ਹੋਈ ਜਾਣ। ਆਖਿਰ ਕੀ ਹੋਦਾ ਕਿ ਉੱਡੀਏ ਤੇ ਬੱਸੀਆਂ ਜਾ ਨੇ। ਆਖਿਰ ਸਾਡਾ ਪ੍ਰਸ਼ਾਸਨ ਵੀ ਲੱਗਦਾ ਕੁੰਭਕਰਨੀ ਨੀਂਦਰ ਸੁੱਤਿਆ, ਕਿਉਂਕਿ ਲਗਾਤਾਰ ਕਦੇ ਅਸ ਇਹ ਇਸ ਏਰੀਏ 'ਚ ਜੱਚ ਕਦੇ ਉਧਰ ਚੋਰੀ, ਕਦੇ ਇੱਧਰ ਚੋਰੀ, ਕਦੇ ਉੱਧਰ। ਕੋਈ ਇੰਨੀ ਹਾਰੀ ਛੋਟੀ ਹਾਰੀ ਚੀਜ਼ ਤੇ ਹੈ ਨੀ ਜਿਹੜੀ ਹਵਾ ਵਿੱਚ ਛੂ ਮੰਤਰ ਹੋਈ ਜਾਂਦੀ ਹੈ। ਤੇ ਆਖਿਰ ਇਹ ਗਰੀਬ ਪਰਿਵਾਰ ਆ ਜਿੰਦਾ ਸਰਕਲ ਅੱਜ ਮੈਂ ਦਾ ਘਰ ਜ- ਅਸ ਦੇਖਿਆ ਕਈ ਕਈ ਲੋਕ ਗਰੀਬ ਤੋਂ ਗਰੀਬ ਜਿਹੜਾ ਲੋਕ ਨੇ ਕਿ ਉਹਦੇ ਲੋਕ ਘਰ ਜਿਹੜੇ ਵਿਚਾਰੇ ਅੱਜ ਵੀ ਜਿਹੜੇ ਥੱਲੇ ਪਲਸਤਰ ਪਏ ਦੇ ਹੋਵੇ। ਇਹ ਘਰ ਦੇਖੋ ਅੱਜ ਵੀ ਪੁਰਾਣੇ ਜ਼ਮਾਨੇ ਵਿੱਚ ਵਿਚਾਰੇ ਮਿੱਟੀ ਹੈ ਲਾਈ ਦੀ, ਉਹ ਮਿੱਟੀ ਵੀ ਗੋਹਾ ਫੇਰਦੇ ਆ ਔਰ ਇਹਦਾ ਜਿਹੜਾ ਪੂਰਾ ਦਬ ਦਬਾਰ ਆ, ਪੂਰਾ ਘਰ ਦਾ ਸਰਕਲ ਇਹਦੇ ਉੱਪਰ ਚੱਲਦਾ। ਦੇਖੋ ਮਾਂ ਕਿੰਨੀ ਪਰੇਸ਼ਾਨ ਹੈ, ਜਿਹੜੀ ਮਸ਼ੀਨ ਹੈ ਜਿਹੜੀ ਇਹ ਲਾਈ ਦੀ ਹੈ, ਉਹ ਦੇਖੋ ਵਿਚਾਰੀ ਜਿਹੜੀ ਹੈ ਕਾਫੀ ਜ਼ਿਆਦਾ ਦੇਖੋ ਇਸ ਵੇਲੇ ਆਪਣੇ ਅੱਥਰੂ ਤੱਕ ਕੱਢੇ, ਕਿਉਂਕਿ ਆਪਣੇ ਬੱਚੇ ਆਂਗਰਾ ਜਿਹੜੀ ਹੁਣ ਬੱਛੀ ਇਹ ਛੋਟੀ ਇਹ ਪਾਲੀ ਸੀ, ਜਿਹੜੀ ਛੋਟੀ ਇਹ ਬੱਛੀ ਹੈ। ਦੇਖੋ ਕਿ ਅੱਜ ਚੋਰ ਕਿੰਨੇ ਹਰਾਮੀ ਨੇ ਔਰ ਕਿੰਨੇ ਕੁੱਤੇ ਨੇ ਕਿ ਦੇਖੋ ਕਿ ਇਹ ਇਹ ਜਿਹੜੀ ਛੋਟੀ ਜਿਹੀ ਬੱਛੀ ਇਹਦੀ ਮਾਂ ਲਈ ਚਲੀ ਗਏ। ਤੇ ਉਹ ਦੇਖਿਆ ਅਜੇ ਮਾਂ ਵੀ ਕਿੰਨਾ ਪਰੇਸ਼ਾਨ ਹੈ, ਕਿਉਂਕਿ ਇਹਦਾ ਪੂਰਾ ਆਖਿਆ ਮੈਂ ਬੱਚੇ ਆਂਗਰਾ ਪਾਲੀ ਸੀ, ਜਿਹੜੀ ਅੱਜ ਜਿਹੜੀ ਆ ਮੈਂ ਉਹਦਾ ਸਰਕਲ ਚਲਾ ਰਿਹਾ ਘਰ ਜਿਹੜਾ ਸਰ। ਦੇਖੋ ਤੁੰਦਾ ਅੱਗੇ ਹੱਥ ਬੰਨੇ। ਤੇ ਸਾਥੀ ਸਾਡੇ ਇਸ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਅਸ ਚੋਰ ਕੁਦੂ ਮਿਗੀ ਲੱਗਦਾ ਕੁਦੀ ਬਾਹਰਲੀ ਸਟੇਟ ਦੇ ਬਾਹਰ ਆਊਟ ਆਫ ਕੰਟਰੀ ਤੋਂ ਨਹੀਂ ਆਦੇ, ਇਹ ਤੇ ਇੱਥੋਂ ਤੱਕ ਜੰਮੇ ਚੋਰ ਨੇ। ਸਾਡੇ ਜਿਹੜੇ ਪ੍ਰਸ਼ਾਸਨ ਮਿਗੀ ਲੱਗਦਾ ਉਹਨੇ ਵੀ ਪਤਾ ਹੈ, ਕਿਉਂਕਿ ਇਹ ਦੇਖੋ ਮਾਂ ਕਿੰਨਾ ਅਸ ਵੀ ਨਹੀਂ ਦਿਖੀ ਸਕਦੇ ਇਹਦੇ ਅੱਥਰੂ, ਕਿਉਂਕਿ ਵਿਚਾਰੇ ਦੇਖੋ ਇਹ ਪੱਟੇ ਕਿੰਨਾ ਬੰਦਾ, ਕੋਈ ਉਹਦੀ ਪੈਲੀ ਨਹੀਂ ਹੈ, ਕੋਈ ਕੁਛ ਨਹੀਂ ਹੈ। ਲੋਕੇ ਜਿਹੜੇ ਬੰਨੇ ਸ਼ੰਨੇ ਜਿਹੜੇ ਅੱਗੇ ਪਿੱਛੇ ਜਿਹੜੇ ਚਟਾਲੇ ਜੜੀਆਂ ਜੁੜੀਆਂ ਵੱਢੀ ਉਹ ਵਿਚਾਰੇ ਜਿਹੜੇ ਪਾਲਿਆ। ਅੱਜ ਵਿਚਾਰੇ ਜਿਹੜੇ ਦੇਖਿਆ ਕਿ ਗੋਈ ਪਾਲਿਆ ਪੁੱਲਿਆ ਤੇ ਹੋਰ ਜਿਹੜਾ ਕਿ ਦੇਖਿਆ ਕਿ ਦੁੱਧ ਸ਼ੁੱਧ ਕੰਨੇ ਆਪਣੇ ਜਿਹੜਾ ਸਰਕਲ ਟੰਗ ਟਪਾਣਾ ਕਹਿੰਦੇ, ਜਿਹੜਾ ਸਰਕਲ ਦਾ ਟਾਈਮ ਆਉਂਦਾ ਤੇ ਚੋਰ ਜਿਹੜੇ ਕਿੱਲੇ ਪਰ ਗੋ ਲਈਏ ਰਫੂ ਚੱਕਰ ਹੋ ਜਾਂਦਾ। ਤੇ ਨਮਸਕਾਰ ਸਾਥੀਓ, ਮੈਂ ਪਵਨ ਲਖੋਤਰਾ। ਸਾਥੀਓ, ਜੇ ਅਸ ਬਿਸ਼ਨਾਹ ਵਿਧਾਨ ਸਭਾ ਦੀ ਗੱਲ ਕਰਚੇ ਤੇ ਬਿਸ਼ਨਾਹ ਵਿਧਾਨ ਸਭਾ ਤੁਸੀਂ ਦੇਖਿਆ ਕਿ ਵਾਰਡ ਨੰਬਰ ਤੇਰਾਂ ਦੇ ਵਿੱਚ ਅੱਜ ਜਿਹੜਾ ਕਿ ਤੁਸੀਂ ਦੇਖਿਆ ਪਹਿਲਾਂ ਕਿ ਅੱਜ ਜਿਹੜੀ ਦੁਨੀਆ ਬੜੀ ਅਨਇੰਪਲਾਇਮੈਂਟ ਹੈ, ਕਿਉਂਕਿ ਲੋकें अज्ज कोई कम्म काज लब्भा निं। जे लोक जेह्ड़ा अपना जेह्ड़ा घर दा सर्कल जेह्ड़ा घर दा जेह्ड़ा सर्कल सुर्कल कोई चलाना ते लोकें अज्ज जेह्ड़ा पशु मवेशी घर रक्खे ओह्दे उप्पर जेह्ड़ा पूरा अज्ज दब्ब दबार घर चला दा। ते अज्ज चोर केह् करा दे कि जेह्ड़ियां लोकें जेह्ड़ियां गवां शवां जेह्ड़े पशु मवेशी ओह् खोह्लियै लेई जा दे ते लोक काफी ज्यादा जेह्ड़े अज्ज परे। एह् अस अज्ज वार्ड नंबर तेरां बिच अस आए जिस कि इक छोटी जेही इस बेल्लै दिक्खी सकदे ओ कि एह् छोटी जेही बस्सी बिस्सी रेही ऐ और एह्दी जेह्ड़ी माता एह् बिल्कुल अपनी माता दा जेह्ड़ा दुद्ध पींदी, गवा दुद्ध पींदी, छोटी जेही बस्सी दिक्खो चोर लेइयै रफू चक्कर होई गे न। एह् माता जेह्ड़ा पूरा दब्ब दबार जेह्ड़ा पूरा घर दा खर्चा पूरा सब पूरा सिस्टम इं'दे उप्पर चलदा हा। ते आओ उं'दे कन्नै गल्लबात करने आं कि कदूं एह् बाहर ते कदूं एह्। माई केह् नांऽ तुं'दा?
ਮੇਰਾ ਨਾਂ ਸੰਸਾਰੋ।
माई केह् गल्ल होई पूरी?
ਗੱਲ केह् होनी ऐ भाई, अस छड़े ञारां बारां बजे सिद्धा ते अस जागदे आं।
हूं।
ते छड़े अस छड़े सुत्ते आं ते कुसै ने गौ लेई ऐ, साढ़ी मदद मदाद होनी चाहिदी ऐ। हैं, मी गरीब आं ते समझी लै बच्चे बी घर रौंह्दे न ते असें ओह्दे सिरा पर गै टार टूर टोरने आं। मेरे सिरा पर कर्जा किन्ना चढ़े दा, कुसै ने बमारी पेई गेई कुसै।
हूं। नेईं मां ते अग्गें
हां, ते साढ़ा कोई इ'यां मदद मदाद करो थोह्ड़ी मती, मेरा कुछ ਮਸਲਾ ਹੱਲ ਕਰੋ।
ਮਾਂ ਜੀ, ਪੁਲਿਸ ਕੋਲ ਗਏ, ਪੁਲਿਸ ਨੇ ਕੀ ਆਖਿਆ ਤੁਹਾਨੂੰ?
ਪੁਲਿਸ ਨੇ ਸਾਡੀ ਰਿਪੋਰਟ ਲਿਖੀ ਹੈ, ਮੌਕਾ ਦਿਖੀ ਤੇ ਉਹ ਵੀ ਚੁੱਪ ਗੁੰਮ, ਉਹ ਵੀ ਨੀ ਬੋਲੇ ਆ ਵੀ ਜਾਂ ਤੇ ਪੁਲਿਸ ਆਲੇ ਪੈਸੇ ਚਾੜੇ ਦੇ ਹੋਣ ਜਾਂ ਕੀ ਹਿਸਾਬ ਕਿਤਾਬ ਹੈ, ਉਹ ਵੀ ਨੀ ਬੋਲੇ ਆ ਵੀ।
ਹੂੰ।
ਉਹ ਵੀ ਚੱਕਰ ਚੁੱਕਰ ਲਾਇਆ, ਦੇਖਿਆ ਸੁਣਿਆ, ਕੱਖ ਵੀ ਨੀ ਲੱਭਾ ਉਹਨੇ।
ਦੂਈ ਵਾਰ ਤੁਸੀਂ ਗਏ ਹੋ, ਪੁਲਿਸ ਨੇ ਕੀ ਆਖਿਆ ਕੁਛ, ਕੋਈ ਆਸ਼ਵਾਸਨ ਦਿੱਤਾ ਕੋਈ?
ਨਾ ਉਹਨੇ ਨੀ ਦਿੱਤਾ ਹੈ ਵੀ ਤੇ ਨਾ ਕੋਈ ਮੁੜੀਏ ਕੁਸੈ ਨੇ ਪੁੱਛਿਆ ਤੇ ਨਾ ਮੰਗਿਆ।
ਹੂੰ।
ਆਖਾ ਜੀ ਗਊ ਲੱਭਗ ਤੇ ਤੁसेंगी ਜੇ ਕੋਈ ਟਰੱਕ ਫੜੋਗ ਤੇ ਤਾਂ ਟਰੱਕ ਖਰੇ ਕਦੋਂ ਫੜਕਾਉਣਾ ਕਦੋਂ ਨਹੀਂ। ਛੇ ਮਹੀਨੇ ਨੀ ਹੋਏ ਗਾਂ ਨੇ ਸੂਈ ਦੇ ਹੈਂ, ਛੇ ਮਹੀਨੇ ਨੀ ਹੋਏ ਗਾਂ ਨੇ ਸੂਈ ਦੇ।
ਤੇ ਉਹਦਾ ਸਰਕਲ ਸੁਰਕਲ ਇਹਦੇ ਉੱਪਰ ਹੀ ਚੱਲਦਾ ਪੂਰਾ?
ਇਹਦੇ ਉੱਪਰ ਗै ਚੱਲਦਾ हा।
ਹੂੰ।
ਮੁੜੇ ਵੀ ਵਿਹਲੇ, ਨਾ ਕੋਈ ਕੰਮ ਨੀ ਕੋਈ ਕਾਜ ਨੀ।
ਸਾਡੇ ਕन्नै ਇਸ ਵੇਲੇ ਜਿਹੜੇ ਕਰਿਆਨਾ ਸਟੋਰ ਦੇ ਜਿਹੜੇ ਜਿਹਨੇ ਵਿਚਾਰੇ ਇੱਕੋ ਜਿਹਨੇ ਸੀਸੀ ਕੈਮਰਾ ਲਾਇਆ ਦਾ, ਕਾਫੀ ਜ਼ਿਆਦਾ ਜਿਹੜੇ ਫੁਟੇਜ ਵੀ ਇਹ ਚੋਰੇ ਚੋਰੇ ਹੀ ਆਉਂਦੇ ਰਹਿੰਦੇ ਆ ਔਰ ਇਹ ਲੋਕਾਂ ਕन्नै ਵਿਚਾਰੇ ਜੁੜੇ ਤੇ ਉਹ ਲੋਕਾਂ ਅਵੇਅਰ ਕਰਦੇ ਨੇ ਕਿ ਇੱਧਰ ਆਏ ਉਹ ਹੈ। ਇੱਕ ਹੀ ਹੈ ਬੰਦਾ ਜਿਹਨੇ ਵਿਚਾਰੇ ਕਰਿਆਨੇ ਦੀ ਦੁਕਾਨਾਂ ਪਰ ਸੀਸੀ ਟੀ ਵੀ ਫੁਟੇਜ ਜਿਹੜਾ ਦੱਸਦਾ। ਉਹਦੇ ਨਾਲ ਗੱਲਬਾਤ ਕਰਨੇ ਕਿ ਇਹਦੇ ਪੂਰੀ ਘਰੇ ਕੰਡੀਸ਼ਨ ਕੀ ਹੈ ਤੇ ਔਰ ਕੀ ਇਹਦੇ ਕੋਲ ਗੱਲਬਾਤ। ਇਹ केह् नाम?
ਹਾਂਜੀ, ਮੈਂ ਸੰਦੀਪ ਸ਼ਰਮਾ, ਵਾਰਡ ਨੰਬਰ ਤੇਰਾਂ। ਤੇ ਕੁਛ ਦਿਨ ਪਹਿਲੇ ਹੋਈ ਅੱਠ, ਕੱਲ੍ਹ ਹੋਈ ਜਾਣੇ ਅੱਠ ਦਿਨ, ਤੇ ਪੁਲਿਸ ਪ੍ਰਸ਼ਾਸਨ ਗੀ ਵੀ ਸੁਣਾਇਆ ਤੇ ਲੇਕਿਨ ਇਸ ਘਰ ਦੀ ਕੰਡੀਸ਼ਨ ਦਿਖੀ ਮੈਂ ਇ'यै ਆਖਗਾ, ਮੈਂ ਵੀ ਇੰਦੀ ਤਰਫ ਦਾ ਹੱਥ ਜੋੜਨਾ ਕਿ ਮਾਤਾ ਐ ਸਾਡੀ, ਇੰਦੀ ਮਦਦ ਕਰਨੀ ਚਾਹੀਏ। ਇੰਨੇ ਫੰਡ ਆਉਂਦੇ ਨੇ ਐਮ ਐਲ ਏ ਵਗੈਰਾ ਵਾਰਡ ਮੈਂਬਰ ਕੋਲ, ਉਸੇ ਜਿ'यां ਰਲੀ ਮਿਲਿयै ਸਾਡਾ ਸਾਰਿਆਂ ਦਾ ਫਰਜ਼ ਬਣਦਾ। ਇਹ ਘਰ ਦੀ ਕੰਡੀਸ਼ਨ ਅੱਜ ਇਹ ਮਾਂ ਇਸ ਪਾਸੇ ਦਿਖਦੀ ਹੈ ਤੇ ਰੋਂਦੀ ਹੈ, ਉਹ ਉਸ ਕਿੱਲੇ ਗੀ ਦਿਖੀयै ਰੋਂਦੀ ਹੈ ਕਿ ਇੱਕ ਘਰਾ ਦਾ ਕੋਈ ਇਨਸਾਨ ਜਿ'याਂ ਹੁੰਦਾ ਨਾ ਕਮਾਈ ਕਰਨੇ ਆह्ला, इ'यां ओह् गौ ही ਕਮਾਈ ਕਰੀਏ ਸਿਲਸਿਲਾ ਚਲਾ ਦੀ। ਅੱਜ ਉਹ ਉਸ ਦਿਨਾਂ ਦਾ ਇਹ ਲੋਕੀ ਦੁੱਧ ਦੇਣੇ ਵਾਲੇ ਅੱਜ ਦਸ ਰੁਪਏ ਦਾ ਪੈਕਟ ਜਿਹੜੇ ਮੇਰੇ ਕੋਲ ਲੈਣ ਆਏ ਤੇ ਮੇਰੇ ਕੋਲ ਬਰਦਾਸ਼ਤ ਨਹੀਂ ਹੋਇਆ ਤੇ ਮੈਂ ਇਹਨੇ ਬੁਲਾਈ ਲਿਆ ਕਿ ਮੈਂ ਆਖਣਾ ਕਿ ਮਾਤਾ ਰਾਣੀ ਗਈਆਂ ਗਈਆਂ ਵੀ ਹੈ ਸਾਖਸ਼ਾਤ ਅੱਜ ਕੱਲ ਅੱਠ ਦਿਨ ਹੋਈ ਜਾਣੇ ਤੇ ਕੋਹਾ ਚਾਲੀ ਕੋਈ ਇੰਨੀ ਪਬਲਿਕ ਹੈ ਕੁਤੈ ਦਿਖਿਆ ਅਸ ਵੀਡੀਓ ਇ'नेंगी ਪਵਨ ਹੋਣੇਂ ਗੀ ਦੱਸਿਆ ਗੁਲਸ਼ਨ ਹੋਣੇਂ ਕਿ ਵੀਡੀਓ ਇਹ ਪਾਓ ਕਿ ਇਹ ਇਸ ਰੰਗ ਦੀ ਗੋ ਹੈ, ਇ'याਂ ਐ ਜਿ'याਂ ਕਿ'यां ਇਹਨੇ ਲੱਭੇ।
ਹਾਂ, ਕੱਲ
ਅਗਰ ਬਾਈ ਚਾਂਸ ਨਹੀਂ ਲੱਭਦੀ ਹੋਰ ਦੱਸ ਦੇਣ ਤੇ ਇਸ ਮਾਤਾ ਦੀ ਹਾਲਤ ਬੁਰੀ ਹੋਈ ਜਾਣੀ ਹੈ, ਕਿਉਂਕਿ ਉਹ ਇੱਕ ਸਾਧਨ ਬਣੇ ਦਾ ਨੌਜਵਾਨ ਮੁੰਡਾ ਹੈ, ਉਹ ਡੰਗਰ ਸ਼ੰਗਰ ਪਾਲੀयै ਤੇ ਆਪਣੇ ਦੁੱਧ ਸ਼ੁੱਧ ਕਰੀयै ਤੇ ਚੰਗੀ ਮਾੜੀ ਗੋਆ ਕਰਨੇ ਆਪਣੇ ਘਰਾਂ ਦੇ ਪੱਠੇ ਛੱਟੇ। ਹੁਣ ਇਹ ਜਿਹੜੇ ਪੱਠੇ ਪਏ ਦੇ ਨਾ ਉਸੇ ਗੋਆ ਦੇ ਬਚੇ ਦੇ ਨੇ, ਲੇਕਿਨ ਆਦਤ ਪਈ ਇਹਦੀ ਹਰ ਰੋਜ਼ ਇੰਨਾ ਪੱਠੇ ਆਨਣੇ।
ਹੂੰ।
ਹੁਣ ਉਹ ਘੱਟ ਆਨਣ ਦੇ ਕੰਨੇ ਰੋਂਦੇ ਤੇ ਕੰਨੇ ਇਸ ਕਿੱਲੇ ਗੀ ਦਿਖੀयै ਤੇ ਬੜਾ ਰੋਂਦੇ ਨਾ। ਮੇਰੇ ਕੋਲ ਅੱਜ ਆਏ ਦੁੱਧ ਲੈਣ ਪੈਕਟ ਤੇ ਮੈਂ ਆਖਿਆ ਮਹਾ ਦੁੱਧ ਲੋਕੇ ਹੀ ਪਿਲਾਣੇ ਵਾਲੇ, ਅੱਜ ਤੁਸੀਂ ਹੀ ਪਿਲਾਣੇ ਪਵਾ ਦੇ, ਮੇਰੇ ਕੋਲ ਨਹੀਂ ਬਰਦਾਸ਼ਤ ਹੋਇਆ ਤਾਂ ਮੈਂ ਇਹਨੇ ਬੁਲਾਇਆ ਗਿਆ। ਪੁਲਿਸ ਪ੍ਰਸ਼ਾਸਨ ਨੇ ਵੀ ਆਏ, ਉਹਨੇ ਇਹਦਾ ਮੀਰਾ ਸਾਹਿਬ ਪਕੜੋਈ ਗੱਡੀ ਵਗੈਰਾ, ਉਹਦੇ ਫੋਟੋ ਦਿੱਤੇ ਇ'नेंगी, ਲੇਕਿਨ ਉਹ ਮੈਚ ਨਹੀਂ ਹੋਈ ਐ, ਇੰਦੀ ਗੋ ਨਹੀਂ।
ਸਾੜੀ ਗਾਈ
ਤੇ ਅਸੀਂ ਇਹ ਆਖਣੇ ਆ ਕਿ ਪੁਲਿਸ ਪ੍ਰਸ਼ਾਸਨ ਗੀ ਕਿ ਇੰਦਾ ਕਰਨੇ ਕੰਨੇ ਤੁੰਦਾ ਵੀ ਭਲਾ ਹੋਣਾ। ਪੰਜਾਹ ਘਰ ਅਗਰ ਤਕੜੇ ਦਾ ਤੁਸ ਸੋਚਦੇ ਹੋ ਤੇ ਇੱਕ ਇੰਦਾ ਵੀ ਸੋਚੀ ਲਓ। ਤੇ ਹੋਰ ਜਿ'यां ਵੀ ਹੋਈ ਸਕਦਾ ਹੈ, ਅਗਰ ਕੋਈ ਡੋਨੇਸ਼ਨ ਕਰਨੇ ਦੀ ਗੋ ਬਣਾਈ ਬਣਾਈ ਸਕਦੇ ਅਸ, ਤੇ ਮੈਂ ਇ'यै ਆਖਗਾ ਕਿ ਚੰਗਾ ਮਾੜਾ ਮਦਦ ਮਦਦ ਕਰੀਏ ਇੰਦੇ ਘਰ ਗੋ ਬੱਝੈ ਤੇ ਤਾਂਹੀਏ ਸਾਨੂੰ ਲੋकें गी शांति ऐ। ਤੇ ਇ'नेंगी इक मां ऐ, इ'न्नै बच्चें आंगर लेखा पाली दी ही, इन्नी इन्नी गै बच्छी ही जेल्लै आंदी ही ते अज्ज ओह् हैन्नी लभदी ते बड़ा दुख होंदा ऐ।
ਪਾਲੀ।
अस इ'यै आखगे कि चोरी ਬੜੀ ਕਿਸਮ ਦੀਆਂ ਹੁੰਦੀਆਂ ਨੇ। ਇਹ ਇੱਕ ਬੜੀ ਵੱਡੀ ਭੈੜੀ ਚੋਰੀ ਹੈ ਕਿ ਕੁਸਾ ਦਾ ਮਵੇਸ਼ੀ ਗै लेई जाना। ओह् बच्छी अज्ज मां दे बगैरा ऐ, ते अगर ओह्दी इन्नी बुरी कंडीशन ऐ ते एह् बी ओह्दी मां गै ही। ते अस इ'यै आखने आं, हत्थ जोड़ियै में बी आखना, एह् बी जोड़दे न कि इं'दी गौ कुसै चाल्ली इत्थै पुज्जे ते तां साढ़ा बी जीना ऐ। में बी ते दुकान खोह्ल्ली दी, इक दो बारी चोरी दे वारदात होंदे होंदे बची गे। ते इ'यै हत्थ जोड़ियै आखगे पब्लिक सारी कन्नै ते जित्थै इन्ना खाई लैन्ने आं, दस बीह् रपेऽ पंजाह् रपेऽ कन्नै कोई फर्क निं पौंदा। होई सके ते इस घर दा इक बारी विजिट करी ओड़ो, में आखगा कंडीशन दिक्खी लैओ। इस घरै च पंजाह् सट्ठ ज्हार रपेआ करना बड़ा मुश्कल ऐ, नामुमकिन ऐ। ते चलो जि'यां कि'यां इ'नें लैती दी ही, हून इं'दा डबल नुकसान ऐ, इक गेई ते इक आह्ननी, आह्नने दी इं'दी हिम्मत हैनी हून। ते इ'यै कि हत्थ जोड़ियै इ'यै गुजारिश करने आं कि इं'दी गौ कुसै चाल्ली जित्थै बी लब्भे, सुंदरबनी जेह्ड़ी जगह बी एह् गौ दा फोटो उ'नें पाई ओड़ना, अगर लभदी ऐ ते नंबर इं'दा पवन होर पाई ओड़ङन जां पवन हुंदा गै नंबर होग, ते जि'यां कि'यां आया गौ लब्भी जाए।
ते जनाब, एह् तुस दिक्खेआ कि काफी ज्यादा जेह्ड़े अज्ज दे हालात न, तुस दिक्खी सकदे कि काफी ज्यादा लोक जेह्ड़े अज्ज अपना जेह्ड़ा घर दा पूरा गल्ल करचै ते दबो दबार जे चलने वास्ते जेह्ड़ा घर दा पूरा बच्चें दा जेह्ड़ा अज्ज एह् गरीब घर ऐ, जिस दे उप्पर दिक्खेओ कि अज्ज इक छोटी जेही बच्ची ऐ बिल्कुल जेह्ड़ी अपनी मां गी लड़ा दी ऐ। ओह् दिक्खो कि छोटी जेही बच्ची छड्डियै जेह्ड़ी एह्दी मां ऐ बस्सी दुद्ध पींदी बस्सी ऐ जेह्ड़ी ऐ कि ओह् चोर लेइयै रफू चक्कर होई गे न। आखिर केह् होआ दा कि उड्डियै ते बस्सियां जा दियां। आखिर साढ़ा प्रशासन मिगी लगदा कुंभकर्णी नींदर सुत्तेआ, क्योंकि लगातार कदें अस इस एरिये च जाचै, कदें उद्धर चोरी, कदें इद्धर चोरी, कदें उद्धर। कोई इन्नी हारी छोटी हारी चीज ते है निं जेह्ड़ी हवा बिच छू मंतर होई जंदी ऐ। ते आखिर एह् गरीब परिवार ऐ जिंदा सर्कल अज्ज बी इं'दा घर अस दिक्खेआ केईं केईं लोक गरीब तो गरीब जेह्ड़ा लोक न कि उं'दे लोक घर जेह्ड़े बेचारे अज्ज बी जेह्ड़े थल्ले पलस्तर पेदे होवे। एह् घर दिक्खो अज्ज बी पराने जमाने बिच बेचारे मिट्टी ऐ लाई दी, और मिट्टी बिच गोहा फेरदे ऐ। और इं'दा जेह्ड़ा पूरा दब दबार ऐ, पूरा घर दा सर्कल एह्दे उप्पर चलदा। दिक्खो मां किन्नी परेशान ऐ, जेह्ड़ी मशीन ऐ जेह्ड़ी एह् लाई दी ऐ, ओह् दिक्खो बेचारी जेह्ड़ी ऐ काफी ज्यादा दिक्खो इस बेल्लै अपने अत्थरू तगर कड्ढे, क्योंकि अपने बच्चे आंगर जेह्ड़ी हून बच्छी एह् छोटी जेही पाली दी, जेह्ड़ी छोटी जेही बच्छी ऐ। दिक्खो कि अज्ज चोर किन्ने हरामी न और किन्ने कुत्ते न कि दिक्खो कि एह् एह् जेह्ड़ी छोटी जेही बच्छी एह्दी मां गै लेइयै चली गेदे। ते ओह् दिक्खेआ अज्ज मां बी किन्ना परेशान ऐ, क्योंकि एह्दा पूरा आखेआ में बच्चे आंगरा पाली दी जेह्ड़ी अज्ज जेह्ड़ी ऐ में ओह्दा सर्कल चलाना घरै दा जेह्ड़ा सर। दिक्खो तुं'दे अग्गें हत्थ बन्ने। ते साथी साढ़े इस वीडियो गी ज़्यादा से ज़्यादा शेयर जरूर करेओ, ताकि अस चोर कुतै मिगी लगदा कुतै बाह्रली स्टेट च बाह्र आउट ऑफ कंट्री तो नेईं आ दे है ते इत्थूं दे गै जम्मे चोर न साढ़े जेह्ड़े प्रशासन, मिगी लगदा उ'नेंगी बी पता ऐ, क्योंकि एह् दिक्खो मां कि'यां अस अस बी नेईं दिक्खी सकदे इं'दे अत्थरू, क्योंकि बेचारे दिक्खो पट्टे कि'यां बनदे, कोई उं'दी पैली निं ऐ, कोई कुछ निं ऐ। लोकें जेह्ड़े बन्ने शन्ने जेह्ड़े अग्गें पिच्छें जेह्ड़े चटाले जड़ियां जुड़ियां बड्ढियै ओह् बेचारे जेह्ड़े पालेआ। अज्ज बेचारे जेह्ड़े दिक्खेआ कि गौ गी पालेआ पुलेआ ते होर जेह्ड़ा कि दिक्खेआ कि दुद्ध शुद्ध कन्नै अपने जेह्ड़ा सर्कल ढंग टपाना करना, जेह्ड़ा सर्कल दा टैम आंदा ते चोर जेह्ड़े किल्ले परा गौ लेइयै रफू चक्कर होई जंदा। ते होर छोटी जेही बस्सी ਰੇਹੀਏ ਪਿੱਛੇ। ਇਹ ਮਾਂ ਦੇਖੋ ਤੁੰਦੇ ਅੱਗੇ केह् ਹੱਥ ਬਣੇ। ਜੇ ਤੁਸੀਂ ਲੋਕ ਵੀ ਜੇ ਕੁਤੈ ਇੰਦੀ ਅਸ ਗੂਗਲ ਪੇ ਨੰਬਰ ਵੀ ਇੰਦਾ ਦੇਈ ਓੜਗੇ, ਜੇ ਤੁਸ ਇੰਦੀ ਕੋਈ ਮਦਦ ਕਰਨਾ ਚਾਹੇ। ਗੋਤ ਮਿਗੀ ਪਤਾ ਬੜੀ ਮੁਸ਼ਕਿਲ, ਬੜੇ ਸੌ ਸੌ ਦੋ ਸੌ ਡੰਗਰ ਜਿਹੜੇ ਨੇ ਗੁਆਚੇ, ਗੋਆਂ ਨਹੀਂ ਲੱਭਦੀਆਂ, ਮਿਗੀ ਪਤਾ ਨਹੀਂ ਲੱਭਦੀਆਂ। ਅਗਰ ਇਹ ਮਾਂ ਤੁੰਦੇ ਅੱਗੇ ਹੱਥ ਬੰਨੇ, ਇਹਦੀ ਮਦਦ ਕਰੋ, ਕਿਉਂਕਿ ਕੁਤੈ ਵੀ ਕੋਈ ਗੋ ਸ਼ੋ ਤੁੰਦੇ ਕੋਲ ਚਾਹੇ ਕੁਤੈ ਕੋਈ ਵੀ ਕੋਈ ਫਾਈਨੈਂਸ਼ੀਅਲ ਕੋਈ ਇਹਦੀ ਮਦਦ ਕਰਨਾ ਤੇ ਮਾਂ ਤੁੰਦੇ ਅੱਗੇ ਹੱਥ ਬੰਨੇ। ਸਾਥੀ, ਸਾਡੇ ਇਸ ਵੀਡੀਓ ਗੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੇ, ਇਹਦੇ ਕन्नै ਪਵਨ ਲਖੋਤਰੇ ਦਿਓ ਇਜਾਜ਼ਤ, ਧੰਨਵਾਦ।